ਸਤਿਗੁਰੂ ਨਾਨਕ ਦੇਵ ਜੀ ਬੁੱਢਣ ਸ਼ਾਹ ਕੀਰਤਪੁਰ ਸਾਹਿਬ ਇਹਨੂੰ ਆ ਕੇ ਦਰਸ਼ਨ ਦਿੱਤੇ। ਸ਼ਾਮ ਦਾ ਵਕਤ ਸੀ, ਇਹਨੇ ਹੱਥ ਜੋੜ ਕੇ ਕਿਹਾ, ਸੱਚੇ ਪਾਤਸ਼ਾਹ ਤੁਸੀਂ ਚਲੇ ਜਾਓ। ਗੁਰੂ ਜੀ ਕਹਿੰਦੇ, ਭਾਈ ਕਿਉਂ? ਅੱਜ ਤਾਂ ਰਾਤ ਠਹਿਰਨਾ ਹੈ। ਮਹਾਰਾਜ ਮੇਰੇ ਕੋਲ ਬੱਕਰੀਆਂ ਹਨ, ਉਹ ਸ਼ੇਰ ਚਾਰਦਾ ਬੱਕਰੀਆਂ ਨੂੰ, ਮਤਾਂ ਕੋਈ ਨੁਕਸਾਨ ਤੁਹਾਡਾ ਕਰੇ ਤਿੰਨਾਂ ਦਾ ਕੋਈ ਗੱਲ ਇਹ ਜੀ। ਸ਼ੇਰ ਦਾ ਸੁਭਾਅ ਇਹੋ ਜਿਹਾ ਹੀ ਹੁੰਦਾ, ਉਹ ਬੰਦਿਆਂ ਨੂੰ ਖਾ ਜਾਂਦਾ। ਗੁਰੂ ਜੀ ਕਹਿੰਦੇ, ਅੱਛਾ ਚਲੋ ਕੋਈ ਗੱਲ ਨਹੀਂ। ਹੁਣ ਦਿਨ ਛਿਪਣ ਵਾਲਾ ਹੈ, ਸ਼ੇਰ ਆ ਗਿਆ, ਬੱਕਰੀਆਂ ਵੀ ਆਉਂਦੀਆਂ ਨੇ ਅੱਗੇ ਅੱਗੇ, ਪਿੱਛੇ ਪਿੱਛੇ ਹੌਲੀ ਹੌਲੀ ਆ ਹੀ ਰਿਹਾ। ਉਸਨੇ ਗੁਰੂ ਨਾਨਕ ਜੀ ਦੇ ਦਰਸ਼ਨ ਕੀਤੇ, ਸ਼ੇਰ ਨੇ ਮੱਥਾ ਟੇਕਿਆ, ਦੋ ਕਦਮ ਪਿੱਛੇ ਹੋਇਆ, ਭਾਈ ਬਾਲਾ ਜੀ ਨੂੰ ਨਮਸਕਾਰ, ਦੋ ਕਦਮ ਪਿੱਛੇ ਮਰਦਾਨਾ ਜੀ ਨੂੰ। ਬੁੱਢਣ ਸ਼ਾਹ ਨੂੰ ਪੁੱਛਿਆ ਹੀ ਨਹੀਂ ਵੀ ਤੂੰ ਕੌਣ ਹੁੰਦਾ, ਜੰਗਲ 'ਚ ਚਲਾ ਗਿਆ। ਹੁਣ ਉਹਨੇ ਦੁੱਧ ਕੱਢਿਆ ਬੱਕਰੀਆਂ ਦਾ ਬੁੱਢਣ ਸ਼ਾਹ ਨੇ। ਪੁਰਾਣੀ ਭਾਸ਼ਾ ਹੁੰਦੀ ਅਚਵੋ, ਜਿਹਨੇ ਛਕੋ ਮਹਾਰਾਜ। ਇਉਂ ਉਹ ਜੀ ਕਹਿੰਦੇ, ਨਹੀਂ ਭਾਈ, ਜਦੋਂ ਤੂੰ ਬੰਦਾ ਬਣੇਗਾ ਨਾ ਫਿਰ ਦੁੱਧ ਛਕਾ ਲਈ, ਜੇ ਤੂੰ ਬੰਦਾ ਨਹੀਂ ਬਣਿਆ। ਜੇ ਬੰਦਾ ਹੁਣ, ਹਾਲਾਂਕਿ 250 ਸਾਲ ਦੀ ਉਮਰ ਸੀ, ਤਾਂ ਤੈਨੂੰ ਸ਼ੇਰ ਖਾ ਜਾਂਦਾ, ਸਿਆਪੇ ਗਿਆ ਨਾ ਬੰਦੇ ਨੂੰ ਖਾ ਜਾਂਦਾ, ਤੇ ਤੈਨੂੰ ਖਾਧਾ ਤੇ ਹੈ ਨਹੀਂ ਉਹਨੇ। ਜਦੋਂ ਬੰਦਾ ਬਣੇਗਾ ਫਿਰ ਦੁੱਧ ਪਿਆ ਲਈ। ਅੱਛਾ, ਹੁਣ ਪੁੱਛਦਾ ਮਹਾਰਾਜ ਮੈਂ ਬੰਦਾ ਕਦੋਂ ਬਣਾਂਗਾ? ਕਹਿੰਦੇ ਜਦੋਂ ਅਸੀਂ ਛੇਵੇਂ ਜਾਮੇ ਵਿੱਚ ਆਵਾਂਗੇ, ਸਾਡਾ ਨਾਮ ਗੁਰੂ ਹਰਗੋਬਿੰਦ ਜੀ ਹੋਏਗਾ, ਉਦੋਂ ਤੱਕ ਬੰਦਾ ਬਣ ਹੀ ਜਾਏਗਾ। ਸਿਮਰਨ ਕਰਿਆ ਕਰ। ਬੰਦੇ ਸੇ ਜੇ ਪਵੇ ਵਿੱਚ ਬੰਦੀ ਦੇਖਣੇ ਦੀਦਾਰ। ਗੁਰੂ ਜੀ ਨਹੀਂ ਛਕਿਆ ਦੁੱਧ। ਹੁਣ ਛੇਵੇਂ ਜਾਮੇ ਗੁਰੂ ਹਰਗੋਬਿੰਦ ਮਹਾਰਾਜ ਜੀ ਬਾਬਾ ਗੁਰਦਿੱਤਾ ਜੀ ਨੂੰ ਅੰਮ੍ਰਿਤਸਰ ਤੋਂ ਘੱਲਿਆ। ਕਹਿੰਦੇ ਤੁਸੀਂ ਉੱਥੇ ਜਾਓ, ਵੱਡਿਆਂ ਨੂੰ, ਉਹ ਵੱਡੇ ਸਨ ਮਹਾਰਾਜ ਦੇ ਸਾਹਿਬਜ਼ਾਦੇ, ਪੰਜ ਸਨ, ਸਭ ਤੋਂ ਛੋਟੇ ਗੁਰੂ ਤੇਗ ਬਹਾਦਰ। ਸੋ ਜਿੱਥੇ ਕੀਰਤਪੁਰ ਸਾਹਿਬ, ਉੱਥੇ ਮੋੜੀ ਗੱਡੋ ਨਗਰ ਵਸਾਓ ਦਾ ਨਾਂ ਕੀਰਤਪੁਰ ਸਾਹਿਬ ਰੱਖ ਦੇਣਾ। ਜਿੱਥੇ ਅੱਠੇ ਪਹਿਰ ਭਜਨ ਪਾਠ ਹੋਵੇ, ਉਹਨੂੰ ਕਹਿੰਦੇ ਨੇ ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ। ਜਿੱਥੇ ਭਜਨ ਬੰਦਗੀ ਹੋਵੇ ਉਹਨੂੰ ਕੀਰਤਪੁਰ ਸਾਹਿਬ ਕਹਿੰਦੇ, ਨਗਰ ਵਸਾਓ। ਅੱਛਾ ਪਿਤਾ ਜੀ ਠੀਕ ਹੈ ਸੱਚੇ ਪਾਤਸ਼ਾਹ। ਇੱਕ ਬਚਨ ਹੋਰ ਹੈ, ਉੱਥੇ ਬੁੱਢਣ ਸ਼ਾਹ ਬੱਕਰੀਆਂ ਚਾਰਦਾ ਉਹਦਾ ਸ਼ੇਰ। ਹੁਣ ਬੰਦਾ ਬਣ ਹੀ ਗਿਆ ਹੁਣ, ਉਹ ਦੁੱਧ ਛਕੋ, ਗੁਰੂ ਨਾਨਕ ਜੀ ਦਾ ਬਚਨ ਪੂਰਾ ਕਰੋ। ਠੀਕ ਹੈ, ਸਤ ਬਚਨ। ਬਾਬਾ ਗੁਰਦਿੱਤਾ ਜੀ ਚਲੇ ਗਏ, ਜਿਨ੍ਹਾਂ ਨੂੰ ਬਾਬਾ ਸ਼੍ਰੀ ਚੰਦ ਮਹਾਰਾਜ ਨੇ ਕਿਹਾ ਸੀ, ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜਿਹਨੇ ਜੋ ਮੰਗਿਆ ਸੋ ਦਿੱਤਾ। ਤਾਂ ਉਹ ਉੱਥੇ ਚਲੇ ਗਏ ਬਾਬਾ ਗੁਰਦਿੱਤਾ ਜੀ। ਤਾਂ ਬੁੱਢਣ ਸ਼ਾਹ ਨੂੰ ਕਹਿੰਦੇ ਲਿਆ ਬਈ ਦੁੱਧ।
ਕਹਿੰਦਾ ਗੁਰੂ ਮਹਾਰਾਜ ਤੇ ਆਏ ਨਹੀਂ। ਛੇਵੇਂ ਮਹਾਰਾਜ ਗੁਰੂ ਹਰਗੋਬਿੰਦ ਮਹਾਰਾਜ ਨੂੰ ਇਸ਼ਾਰਾ, ਗੁਰੂ ਨਾਨਕ ਜੀ ਕਹਿੰਦੇ ਸੀ ਆਵਾਂਗੇ। ਕਹਿੰਦੇ ਐਂ ਦੱਸ ਗੁਰੂ ਨਾਨਕ ਜੀ ਦਾ ਸਰੂਪ ਕੀ ਹੈ? ਚੁੱਪ। ਗੁਰੂ ਨਾਨਕ ਜੀ ਦਾ ਸਰੂਪ, ਹਾਂ ਦੱਸ। ਕੀ ਦੱਸੇ? ਬਾਬਾ ਜੀ ਕਹਿੰਦੇ ਬੰਦਾ ਤਾਂ ਬਣ ਹੀ ਗਿਆ, ਗੁਰੂ ਜੀ ਨੇ ਕਿਹਾ ਸੀ ਵੀ ਥੋੜ੍ਹੀ ਜਿਹੀ ਕਸਰ ਅੱਜ ਨਿਕਲ ਹੀ ਜਾਏ, ਬਣ ਜਾ ਬੰਦਾ, ਨਾਲੇ ਦੁੱਧ ਲਿਆ। ਕਿ ਤੁਸੀਂ ਦੱਸੋ, ਮੇਰੇ ਤੇ ਸਮਝ ਨਹੀਂ ਆ ਰਿਹਾ। ਗੁਰੂ ਨਾਨਕ ਦਾ ਸਰੂਪ, ਗੁਰੂ ਨਾਨਕ ਦਾ ਬਚਨ ਮੰਨਦਾ ਕਿ ਨਹੀਂ? ਹਾਂ ਠੀਕ ਹੈ। ਫਿਰ ਗੁਰੂ ਨਾਨਕ ਗੁਰੂ ਹਰਗੋਬਿੰਦ ਮਹਾਰਾਜ, ਹਾਂ ਠੀਕ ਹੈ। ਤੇ ਗੁਰੂ ਹਰਗੋਬਿੰਦ ਮਹਾਰਾਜ ਨੇ ਕਿਹਾ ਬੇਟਾ ਤੁਸੀਂ ਜਾਓ ਦੁੱਧ ਛਕੋ, ਅਜੇ ਗੁਰੂ ਨਾਨਕ ਜੀ ਪਿੱਛੇ ਰਹਿ ਗਏ। ਹੁਣ ਗਈ ਇਹਦੀ ਖਾਨਿਓ, ਜਾਂ ਤਾਂ ਗੱਲ ਹੋਰ ਹੀ ਨਿਕਲੀ। ਜਦੋਂ ਦੁੱਧ ਲਿਆ ਕੇ ਰੱਖਿਆ, ਦੇਖਿਆ ਗੁਰੂ ਨਾਨਕ ਜੀ ਖੜੇ। ਕਹਿੰਦੇ ਲੈ ਜੇ ਸਰੀਰ ਕਰਕੇ ਦਰਸ਼ਨ ਕਰਨੇ ਸੀ ਤਾਂ ਕਰ ਲੈ। ਬੜੀਆਂ ਮਾਫੀਆਂ ਮੰਗ ਕਿ ਦੇਖ ਤੇਰੀ 250 ਸਾਲ ਦੀ ਉਮਰ ਸੀ, ਗੁਰੂ ਨਾਨਕ ਜੀ ਤੇਰੇ ਕੋਲ ਆਏ, ਬੁੱਢਣ ਸ਼ਾਹ ਕਰੇ, ਤੂੰ ਬੰਦਾ ਨਹੀਂ ਬਣਿਆ। ਹੁਣ ਗੁਰੂ ਪਿਤਾ ਜੀ ਨੇ ਕਿਹਾ ਸੀ ਬੰਦਾ ਬਣ ਹੀ ਗਿਆ, ਹੁਣ ਤਾਂ ਨਮਸਕਾਰਾਂ ਕਰਦਾ ਹੈ, ਬੇਨਤੀਆਂ ਕਰਦਾ ਹੈ, ਮਹਾਰਾਜ ਤੇ ਤੁਸੀਂ ਹੀ ਬੰਦਾ ਬਣਾ ਦਿੱਤਾ, ਮੈਂ ਤੇ ਅਜੇ ਵੀ ਨਹੀਂ ਬਣਿਆ।